ਪਾਰਟੀ ਤੇ ਸਰਕਾਰ ਦੇ ਅੰਦਰ ਆਪਣੇ ਖਿਲਾਫ ਵਿਗੜਦੀਆਂ ਸਥਿਤੀਆਂ ਨੂੰ ਦੇਖ ਕੇ ਮੁੱਖ ਮੰਤਰੀ Bhagwant Maan ਹੁਣ ਡਿਫੈਂਸਿਵ ਮੂਡ ਦੇ ਵਿੱਚ ਆ ਗਏ। ਮੁੱਖ ਮੰਤਰੀ Bhagwant Maan ਦਾ ਇਹਨਾਂ ਦਿਨੀ ਮਿਜਾਜ ਬਦਲਿਆ ਬਦਲਿਆ ਲੱਗ ਰਿਹਾ, ਬੈਕਫੁੱਟ ਤੇ ਜਾਂਦੇ ਮੁੱਖ ਮੰਤਰੀ Bhagwant Maan ਲੱਗ ਰਹੇ ਨੇ। ਪਹਿਲਾਂ ਤਾਂ ਗੱਲ ਕਿ ਮੁੱਖ ਮੰਤਰੀ Bhagwant Maan ਹੋਰਾਂ ਨੇ ਆਪਣੀਆਂ ਗਲਤੀਆਂ ਕਿਸੇ ਹੋਰ ਦੇ ਸਿਰ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਅਫਸਰਾਂ ਨੂੰ ਤਾੜਨਾ ਕਰ ਦਿੱਤੀ ਹੈ, ਸਖਤ ਤਾੜਨਾ ਕਰ ਦਿੱਤੀ ਹੈ। ਕਹਿੰਦੇ ਕਿ ਅਫਸਰਾਂ ਦੇ ਕਰਕੇ ਸਾਡਾ ਜਿਹੜਾ ਉਹ ਅਕਸ ਹੈ ਸਰਕਾਰ ਦਾ, ਉਹ ਮਾੜਾ ਹੁੰਦਾ ਜਾ ਰਿਹਾ ਲੋਕਾਂ ਦੇ ਵਿੱਚ। ਤੇ ਉਹਨਾਂ ਨੇ ਕਹਿਤਾ ਕਿ ਜੇ ਕੋਈ ਅਫਸਰ ਗਲਤ ਫੈਸਲਾ ਲੈਂਦਾ ਹੈ ਤਾਂ ਉਹਦੇ ਜ਼ਿੰਮੇਵਾਰ ਜਿਹੜੇ ਆ ਉਹ ਉਤਰਲੇ ਅਫਸਰ ਹੋਣਗੇ। ਇਹ ਮੁੱਖ ਮੰਤਰੀ ਨੇ ਸਖਤ ਤਾੜਨਾ ਜਿਹੜੀ ਆ ਉਹ ਕਰ ਦਿੱਤੀ ਹੈ ਅਫਸਰਾਂ ਨੂੰ, ਉੱਪਰਲਿਆਂ ਨੂੰ, ਚੀਫ ਸੈਕਟਰੀ, ਸੈਕਟਰੀ ਵਗੈਰਾ ਨੂੰ ਇਹ ਜਿਹੜੀ ਤਾੜਨਾ ਕਰ ਦਿੱਤੀ ਹੈ। ਕੀ ਵਾਕਈ ਜਿਹੜੇ ਇਹ ਫੈਸਲੇ ਆ ਅਫਸਰ ਕਰਦੇ ਨੇ, ਜਾਂ ਫਿਰ ਸਿਰਫ ਅਫਸਰ ਹੀ ਇਹਦੇ ਲਈ ਜ਼ਿੰਮੇਵਾਰ ਨੇ, ਜਾਂ ਫਿਰ ਆਪਣੀਆਂ ਗਲਤੀਆਂ ਜਿਹੜੀਆਂ ਨੇ ਉਹ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਅਫਸਰਾਂ ਤੇ ਸੁੱਟ ਰਹੇ ਨੇ, ਜਾਂ ਫਿਰ ਇਹ ਖਬਰਾਂ ਪਲਾਂਟਡ ਨੇ? ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨੀ ਆ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਮੁੱਖ ਮੰਤਰੀ Bhagwant Maan ਜਿਹੜੇ ਕਿ ਰਾਜਪਾਲ ਸਾਹਿਬ ਦੇ ਨਾਲ, ਪਿਛਲੇ ਰਾਜਪਾਲ ਸਾਹਿਬ ਦੇ ਨਾਲ ਵਿਵਾਦਾਂ ਦੇ ਵਿੱਚ ਰਹੇ ਔਰ ਵਾਰ-ਵਾਰ ਫਿਰ ਸਰਕਾਰ ਨੂੰ ਮੂੰਹ ਦੀ ਵੀ ਖਾਣੀ ਪਈ। ਨਵੇਂ ਰਾਜਪਾਲ ਸਾਹਿਬ ਆਏ, ਪਹਿਲਾਂ ਤਾਂ ਥੋੜੇ ਜਿਹੇ ਆਪਣੇ ਤੇਵਰ ਦਿਖਾਏ Bhagwant Maan ਨੇ, ਜਦੋਂ ਅੱਗੋਂ ਫੇਰ ਰਾਜਪਾਲ ਸਾਹਿਬ ਨੇ ਤੇਵਰ ਦਿਖਾਏ ਤਾਂ ਹੁਣ ਕਹਿੰਦੇ ਕਿ ਰਾਜਪਾਲ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਘਿਓ ਖਿਚੜੀ ਦੇ ਰੌਂ ਦੇ ਵਿੱਚ ਹੈ। ਅੱਜ ਇਕੱਠੇ ਚੱਲੇ ਨੇ ਅੰਮ੍ਰਿਤਸਰ, ਅੰਮ੍ਰਿਤਸਰ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਮੱਥਾ ਟੇਕਣਗੇ, ਲੰਚ ਵੀ ਇਕੱਠਾ ਕਰਨਗੇ। ਕੀ ਇਹ ਦੋਸਤੀ ਇਦਾਂ ਹੀ ਬਰਕਰਾਰ ਰਹਿ ਸਕੇਗੀ? ਆਖਿਰ ਮੁੱਖ ਮੰਤਰੀ Bhagwant Maan ਇੰਨੇ ਸੇਵ ਮੂਡ ਦੇ ਵਿੱਚ ਕਿਉਂ ਨੇ? ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਧਰ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲਾਉਣ ਦਾ ਜਿਹੜਾ ਐਲਾਨ ਕੀਤਾ ਗਿਆ, ਦੋ, ਤਿੰਨ, ਚਾਰ ਸਤੰਬਰ, ਇੱਕ ਸਤੰਬਰ ਤੋਂ ਲੈ ਕੇ ਚਾਰ, ਪੰਜ ਸਤੰਬਰ ਤੱਕ ਜਿਹੜਾ ਉਹ ਮੋਰਚਾ ਲੱਗਣਾ। ਇਹਨਾਂ ਦਿਨਾਂ ਦੇ ਵਿੱਚ ਦੋ, ਤਿੰਨ ਤੇ ਚਾਰ ਨੂੰ ਵਿਧਾਨ ਸਭਾ ਸੈਸ਼ਨ ਵੀ ਹੋਣਾ। ਮੁੱਖ ਮੰਤਰੀ Bhagwant Maan ਜਿਹੜੇ ਕਿ ਗੱਲਬਾਤ ਕਰਨ ਦੇ ਵਿੱਚ ਥੋੜਾ ਝਿਜਕਦੇ ਹੁੰਦੇ ਸੀ ਕਿ ਕਿਸੇ ਨਾਲ ਗੱਲ ਕਰਨੀ ਹੋਈ ਨਹੀਂ ਗੀ, ਜਿਹੜਾ ਜੋ ਕਰਦਾ ਕਰੀ ਜਾਣ ਦਿਓ, ਉਹ ਵੀ ਹੁਣ ਡਿਫੈਂਸਿਵ ਮੋਡ ਤੇ ਨੇ, ਉਹਨਾਂ ਨੂੰ ਵੀ ਗੱਲਬਾਤ ਲਈ ਜਿਹੜਾ ਉਹ ਸੱਦ ਲਿਆ। ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਅੱਜ ਬਹੁਤ ਵੱਡਾ ਇੱਕ ਇਕੱਠ ਹੋਣ ਜਾ ਰਿਹਾ, ਕਿੱਥੇ, ਕਿਉਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖ ਸਾਹਿਬ, ਮੁੱਖ ਮੰਤਰੀ ਦਾ ਮਿਜਾਜ ਇਹਨਾਂ ਦਿਨੀ ਬਦਲਿਆ ਬਦਲਿਆ, ਹਰ ਚੀਜ਼ ਤੇ ਡਿਫੈਂਸਿਵ ਹੁੰਦੇ ਨਜ਼ਰ ਆ ਰਹੇ। ਇੱਕ ਇੱਕ ਕਰਕੇ ਆਪਾਂ ਲੈਨੇ ਆ। ਹੁਣ ਕਈ ਫੈਸਲੇ ਜਿਹੜੇ ਹੋਏ ਆ ਨਾ, ਹੁਣ ਅੱਜ ਖਬਰਾਂ ਕੁਝ ਅਹਿਮ ਅਖਬਾਰਾਂ ਦੇ ਵਿੱਚ ਲਾਈਆਂ ਗਈਆਂ ਨੇ ਕਿ ਮੁੱਖ ਮੰਤਰੀ Bhagwant Maan ਨੇ ਜਿਹੜੀ ਅਫਸਰਾਂ ਨੂੰ ਉਹ ਤਾੜਨਾ ਕੀਤੀ ਹੈ। ਮੁੱਖ ਮੰਤਰੀ Bhagwant Maan ਨੇ ਅਫਸਰਾਂ ਨੂੰ ਚੰਗੇ ਤਰੀਕੇ ਦੇ ਨਾਲ ਝਿੜਕਿਆ, ਕਲਾਸ ਲਈ ਹੈ, ਉਹ ਵੀ ਉੱਪਰਲੇ ਲੈਵਲ ਤੇ ਸੈਕਟਰੀ, ਚੀਫ ਸੈਕਟਰੀ ਜਿਹੜੇ ਹੈਗੇ ਨੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਮੁੱਖ ਮੰਤਰੀ Bhagwant Maan ਹੋਣਾ ਨੇ ਉਹਨਾਂ ਨੂੰ ਸਖਤ ਜਿਹੜੀ ਆ ਉਹ ਤਾੜਨਾ ਕਰ ਦਿੱਤੀ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਜੋ ਕੁਝ ਜਿਹੜੇ ਫੈਸਲੇ ਹੋਏ ਆ, ਉਹਨਾਂ ਦੇ ਵਿੱਚ ਇਹ ਗੱਲ ਦੇਖਣ ਵਾਲੀ ਰਹੀ ਹੈ ਕਿ ਵਾਰ-ਵਾਰ ਉਹਨਾਂ ਨੂੰ ਵਾਪਸ ਫੈਸਲੇ ਜਿਹੜੇ ਉਹ ਲੈਣੇ ਪਏ ਆ, ਜਿਹਦੇ ਕਰਕੇ ਬੇਇੱਜ਼ਤੀ ਵੀ ਬਹੁਤ ਹੋਈ ਹੈ। ਕਹਿੰਦੇ ਕਿ ਪ੍ਰਮੁੱਖ ਸਕੱਤਰ ਤੇ ਮੁੱਖ ਸਕੱਤਰ ਨੂੰ ਬੁਲਾ ਕੇ, ਮਾਫ ਕਰਨਾ ਸੈਕਟਰੀ, ਮੁੱਖ ਸਕੱਤਰ ਤੇ ਪ੍ਰਮੁੱਖ ਸਕੱਤਰ ਨੂੰ, ਚੀਫ ਸੈਕਟਰੀ ਤੇ ਜਿਹੜਾ ਹੈਗੇ ਆ ਉਹਨਾਂ ਨੂੰ ਬੁਲਾ ਕੇ ਝਟਕੇ ਮਾਰੀਆਂ ਗਈਆਂ। ਕਹਿੰਦੇ ਕਿ ਜੇ ਭਾਈ ਥੱਲੜੇ ਅਫਸਰ ਕੋਈ ਫੈਸਲਾ ਲੈਂਦੇ ਆ ਤੇ ਅਕਸ ਨੂੰ ਢਾਹ ਲੱਗਦੀ ਆ ਸਰਕਾਰ ਦੇ ਨੂੰ, ਤਾਂ ਫਿਰ ਉਹਦੇ ਲਈ ਤੁਸੀਂ ਜ਼ਿੰਮੇਵਾਰ ਹੋਵੋਗੇ, ਤੁਹਾਡੇ ਅਫਸਰ ਜੋ ਕੁਝ ਕਰਦੇ ਆ। ਹੁਣ ਮੈਨੂੰ ਤਾਂ ਨਹੀਂ ਲੱਗਦਾ ਅਣਖੀ ਸਾਹਿਬ ਅਫਸਰ ਆਪਣੇ ਤੌਰ ਤੇ ਕੋਈ ਫੈਸਲਾ ਐਡੇ ਵੱਡੇ ਜਿਹੜੇ ਜਿਨ੍ਹਾਂ ਫੈਸਲਿਆਂ ਤੇ ਨਮੋਸ਼ੀ ਹੋਈ ਹੈ ਸਰਕਾਰ ਨੂੰ, ਉਹ ਫੈਸਲੇ ਜਿਹੜੇ ਆਪਣੇ ਪੱਧਰ ਤੇ ਲੈਂਦੇ ਹੋਣਗੇ। ਸਰਕਾਰ ਦੇ ਕਹੇ ਬਿਨਾਂ ਤਾਂ ਕੋਈ ਫੈਸਲੇ ਜਿਹੜੇ ਆ ਹੁੰਦੇ ਜੋ ਆਪਾਂ ਦੇਖਦੇ ਹਾਂ। ਤਾਂ ਮੈਨੂੰ ਲੱਗਦਾ ਕਿ ਅਫਸਰਾਂ ਤੇ ਜਾਣਬੁੱਝ ਕੇ ਗਾਜ ਸਿੱਟਣ ਦੀ ਕੋਸ਼ਿਸ਼ ਹੈ, ਇਹ ਦਰਸਾਉਣ ਦੀ ਕੋਸ਼ਿਸ਼ ਹੈ ਕਿ ਭਾਈ ਸਾਨੂੰ ਅਫਸਰਸ਼ਾਹੀ ਨਹੀਂ ਚੱਲਣ ਦਿੰਦੀ, ਅਸੀਂ ਤਾਂ ਫੈਸਲੇ ਵਧੀਆ ਕਰਨ ਨੂੰ ਫਿਰਦੇ ਹਾਂ ਪਰ ਅਫਸਰਸ਼ਾਹੀ ਗਲਤ ਫੈਸਲੇ ਕਰ ਦਿੰਦੀ ਹੈ। ਤਾਂ ਇਹੋ ਜਿਹੀਆਂ ਗੱਲਾਂ ਦਰਸਾਉਣ ਦੀ ਕੋਸ਼ਿਸ਼ ਹੈ। ਹੋ ਸਕਦਾ ਖਬਰਾਂ ਪਲਾਂਟਡ ਵੀ ਹੋਣ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਆ ਸੁਖਵਿੰਦਰ ਜੀ, ਜੇ ਤੇ ਸਰਕਾਰ ਬਣੇ ਨੂੰ ਕੋਈ ਛੇ ਮਹੀਨੇ ਜਾਂ ਸਾਲ ਇੱਕ ਹੋਇਆ ਹੋਵੇ ਤਾਂ ਉਸ ਵੇਲੇ ਅਫਸਰਸ਼ਾਹੀ ਇਦਾਂ ਦੇ ਰੁਖ ਕਰਦੀ ਹੁੰਦੀ ਹੈ, ਜੇ ਅਫਸਰਸ਼ਾਹੀ ਆਪਣੇ ਪੱਧਰ ਤੇ ਅਜਿਹੇ ਫੈਸਲੇ ਲੈ ਲੈਂਦੀ ਹੁੰਦੀ ਹੈ ਕਿ ਜਿਹਦੇ ਨਾਲ ਸਰਕਾਰ ਨੂੰ ਥੋੜਾ ਜਿਹਾ ਚਾਲੂ ਕਰਦਾ ਹੋਵੇ। ਤਾਂ ਕਿਉਂਕਿ ਇਹੋ ਜਿਹਾ ਵਰਤਾਰਾ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਜਦੋਂ ਦੋ ਹਜ਼ਾਰ ਦੋ ਚ ਸਰਕਾਰ ਬਣਦੀ ਉਦੋਂ ਵੀ ਸਾਹਮਣੇ ਆਇਆ, ਪਰ ਜਦੋਂ ਢਾਈ ਸਾਲ ਸਿੱਧੂ ਸਾਹਿਬ ਸਰਕਾਰ ਬਣੀ ਨੂੰ ਹੋ ਗਏ ਹੋਣ ਤੇ ਉਦੋਂ ਮੁੱਖ ਮੰਤਰੀ ਸਾਹਿਬ ਅਗਰ ਅਜਿਹੀਆਂ ਗੱਲਾਂ ਕਰਨ ਕਿ ਅਫਸਰਸ਼ਾਹੀ ਦੇ ਲਏ ਗਏ ਫੈਸਲਿਆਂ ਦੇ ਕਾਰਨ ਸਰਕਾਰ ਤੇ ਅਕਸ ਨੂੰ ਢਾਹ ਲੱਗਦੀ ਹੈ, ਤਾਂ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਬਿਆਨ ਜਾਂ ਉਹਨਾਂ ਦੀ ਇਹ ਤਾੜਨਾ ਇਹ ਹਾਸੋਹੀਣੀ ਜਿਹੀ ਲੱਗਦੀ ਹੈਗੀ, ਕਿਉਂਕਿ ਇਸ ਵੇਲੇ Bhagwant Maan ਦਾ ਜਿਹੜਾ ਰੂਪ ਆ ਇੱਕ ਸਖਤ ਮੁੱਖ ਮੰਤਰੀ ਵਾਲੇ ਰੂਪ ਦੇ ਵਿੱਚ ਬੀਤੇ ਦਿਨਾਂ 'ਚ ਸਾਹਮਣੇ ਆਇਆ। ਮੈਨੂੰ ਯਾਦ ਆ ਕਿ ਪੀਸੀਐਸ ਐਸੋਸੀਏਸ਼ਨ ਵੱਲੋਂ ਜਦੋਂ ਬੀਤੇ ਸਾਲ ਜਾਂ ਡੇਢ ਸਾਲ ਪਹਿਲਾਂ ਇੱਕ ਹੜਤਾਲ ਕੀਤੀ ਗਈ ਤਾਂ ਮੁੱਖ ਮੰਤਰੀ ਸਾਹਿਬ ਨੇ ਦਬਕਾ ਮਾਰਿਆ ਕਿ ਹਾਂ ਵੀ ਦੋ ਵਜੇ ਤੱਕ ਜਿਹੜਾ ਅਫਸਰ ਆਪਣੀ ਡਿਊਟੀ ਤੇ ਹਾਜ਼ਰ ਹੋ ਗਿਆ, ਨਹੀਂ ਤੇ ਉਹ ਫਿਰ ਪਰਮਾਨੈਂਟ ਹੀ ਆਪਣੇ ਆਪ ਨੂੰ ਘਰ ਬੈਠੇ। ਤੇ ਮੈਨੂੰ ਯਾਦ ਆ ਕਿ ਪੀਸੀਐਸ ਅਫਸਰ ਜਿੰਨੇ ਵੀ ਸਾਰੇ ਦੋ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਦਫ਼ਤਰਾਂ 'ਚ ਪਹੁੰਚ ਗਏ। ਮੁੱਖ ਮੰਤਰੀ ਸਾਹਿਬ ਦਾ ਇੰਨਾ ਕੁ ਦਬਕਾ ਉਹਨਾਂ ਦਿਨਾਂ 'ਚ ਵੇਖਣ ਨੂੰ ਮਿਲਿਆ। ਤਾਂ ਫਿਰ ਜਦੋਂ ਮੁੱਖ ਮੰਤਰੀ ਸਾਹਿਬ ਇੰਨੇ ਸਖਤ ਨਹੀਂ, ਤਾਂ ਫਿਰ ਮੇਰਾ ਨਹੀਂ ਖਿਆਲ ਕਿ ਅਫਸਰਸ਼ਾਹੀ ਆਪਣੇ ਪੱਧਰ ਤੇ ਕੋਈ ਫੈਸਲੇ ਲੈਣ ਦੇ ਸਮਰੱਥ ਹੋਵੇ। ਹਾਂ, ਹੁਣ ਇਸ ਤਰ੍ਹਾਂ ਲੱਗਦਾ ਕਿ ਬੀਤੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਬੜੇ ਅਜਿਹੇ ਫੈਸਲੇ ਲੈ ਕੇ ਜਿੱਥੇ ਪਹਿਲਾਂ ਫੈਸਲਾ ਲੈ ਲਿਆ, ਬਾਅਦ ਦੇ ਵਿੱਚ ਯੂ ਟਰਨ ਲੈਣਾ ਪਿਆ। ਸਭ ਤੋਂ ਵੱਡਾ ਫੈਸਲਾ ਤਾਂ ਮੈਨੂੰ ਯਾਦ ਆ ਕਿ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਕੀਤਾ ਗਿਆ ਸੀ। ਪੰਚਾਇਤੀ ਚੋਣਾਂ ਦੇ ਸੰਦਰਭ 'ਚ ਕੀਤਾ ਗਿਆ, ਮੰਤਰੀ ਨੂੰ ਵੀ ਪਤਾ ਸੀ, ਮੁੱਖ ਮੰਤਰੀ ਜਦੋਂ ਪੰਚਾਇਤਾਂ ਨੂੰ ਭੰਗ ਕਰਨ ਦੀ ਗੱਲ ਸੀ ਤਾਂ ਉਸ ਵਕਤ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਸੀ ਤੇ ਸੰਬੰਧਿਤ ਵਿਭਾਗ ਦੇ ਮੰਤਰੀ ਨੂੰ ਵੀ ਪਤਾ ਸੀ। ਪਰ ਜਦੋਂ ਗਾਜ ਡਿੱਗੀ, ਬਗਾਜ ਜਿਹੜੀ ਸੀ ਪੰਚਾਇਤ ਵਿਭਾਗ ਦੇ ਡਾਇਰੈਕਟਰ ਤੇ ਇੱਕ ਉਹ ਸੈਕਟਰੀ ਤੇ ਜਿਹੜੀ ਡਿੱਗ ਕੇ ਸਰਕਾਰ ਨੇ ਆਪਣਾ ਪੱਲਾ ਸਾਰ ਲਿਆ। ਤੇ ਮੇਰਾ ਨਹੀਂ ਖਿਆਲ ਕਿ ਸਰਕਾਰ ਦੀ ਇਸ ਐਕਸ਼ਨ ਦਾ ਜਿਹੜੇ ਆਈਏਐਸ ਅਫਸਰ ਆ ਜਾਂ ਸੈਕਟਰੀ ਆ ਜਾਂ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਨੂੰ ਇਹ ਵਰਤਾਰਾ ਭੁੱਲ ਗਿਆ ਹੋਵੇ ਕਿ ਸਰਕਾਰ ਇਹੋ ਜਿਹੇ ਮੁੱਦੇ ਤੇ ਕਿੰਨੀ ਸਖਤ ਆ ਤੇ ਜੇਕਰ ਅਸੀਂ ਆਪਣੇ ਪੱਧਰ ਤੇ ਫੈਸਲੇ ਲੈ ਲਏ ਤਾਂ ਫਿਰ ਸਰਕਾਰ ਸਾਨੂੰ ਬਖਸ਼ੂਗੀ। ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਇੱਕ ਮਿਸਾਲ ਮੈਂ ਦਿੱਤੀ ਹੈ ਕਿ ਜਦੋਂ ਡਾਇਰੈਕਟਰ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ ਪੰਚਾਇਤ ਵਿਭਾਗ ਤੇ, ਤੇ ਸੈਕਟਰੀ ਦੀ ਵੀ ਬਦਲੀ ਜਿਹੜੀ ਕਰ ਦਿੱਤੀ ਗਈ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜੇਕਰ ਹੁਣ ਮੁੱਖ ਮੰਤਰੀ ਸਾਹਿਬ ਇਹ ਤਾੜਨਾ ਕਰ ਰਹੇ ਆ ਤਾਂ ਇਹ ਗੱਲ ਕੋਈ ਸਮਝ ਆਉਂਦੀ ਨਹੀਂ। ਮੈਨੂੰ ਯਾਦ ਆ ਅਸਲ 'ਚ ਜਿਸ ਦਿਨ ਆਪਾਂ ਸਕੂਲ ਆਪਣੇ ਕਾਲਜਾਂ ਨੂੰ, ਸਰਕਾਰੀ ਕਾਲਜਾਂ ਨੂੰ ਆਟੋਨੋਮਸ ਬਣਾਉਣ ਦੀ ਖਬਰ ਆਪਾਂ ਬ੍ਰੇਕ ਕੀਤੀ ਸੀ ਆਪਣੇ ਇਸ ਚੈਨਲ ਤੇ, ਤਾਂ ਉਸ ਤੋਂ ਬਾਅਦ ਇਹ ਰੌਲਾ ਪਿਆ, ਸਾਰੇ ਬੰਨੇ ਰੌਲਾ ਪਿਆ। ਹੁਣ ਕਹਿੰਦੇ ਜੀ ਉਸ ਜਿਹੜੇ ਅੱਠ ਸਰਕਾਰੀ ਕਾਲਜ ਸੀ ਉਹਨਾਂ ਨੂੰ ਖੁਦ ਮੁਖਤਿਆਰ ਜਾਂ ਆਟੋਨੋਮਸ ਕਰਾਉਣ ਦੇ ਨਾਲ ਸਰਕਾਰ ਦੀ ਬੜੀ ਬਦਨਾਮੀ ਹੋਈ ਆ। ਬੜੀ ਹੈਰਾਨਗੀ ਦੀ ਗੱਲ ਆ, ਕਹਿੰਦੇ ਜੀ ਇਹ ਫੈਸਲਾ ਜਿਹੜੇ ਉਚੇਰੀ ਸਿੱਖਿਆ ਦੇ ਪ੍ਰਿੰਸੀਪਲ ਸੈਕਟਰੀ ਨੂੰ ਨੇ ਆਪਣੇ ਪੱਧਰ ਤੇ ਲੈ ਲਿਆ। ਕਮਾਲ ਆ। ਤੇ ਜੇ ਵਾਕਈ ਫਿਰ ਆਪਣੇ ਪੱਧਰ ਤੇ ਉਹਨਾਂ ਨੇ ਲੈ ਲਿਆ ਤਾਂ ਫਿਰ ਮੁੱਖ ਮੰਤਰੀ ਸਾਹਿਬ ਫਿਰ ਤਾੜਨਾ ਕਰਨ ਦੀ ਕੀ ਲੋੜ ਆ? ਫਿਰ ਤਾਂ ਹੁਣ ਤੱਕ ਤੁਸੀਂ ਉਹਨਾਂ ਅਫਸਰਾਂ ਨੂੰ ਟੰਗ ਦੇਣਾ ਚਾਹੀਦਾ ਸੀ, ਠੋਕੇ ਹੋਣਾ ਚਾਹੀਦਾ ਸੀ, ਤਾਂ ਜੋ ਇੱਕ ਮਿਸਾਲ ਜਿਹੜੀ ਉਹ ਪੈਦਾ ਹੋ ਸਕਦੀ ਕਿ ਹਾਂ ਵੀ ਮੁੱਖ ਮੰਤਰੀ ਸਾਹਿਬ ਫੈਸਲਾ ਲੈਣ ਦੇ ਸਮਰੱਥ ਆ। ਉਹਨਾਂ ਨੇ ਉਦਾਹਰਨ ਮਿਡ ਡੇ ਮੀਲ ਦੀ ਵੀ ਦਿੱਤੀ ਕਿ ਮਿਡ ਡੇ ਮੀਲ ਦੇ ਵਿੱਚ ਵੀ ਸਮੇਂ ਦੇ ਹਿਸਾਬ ਨਾਲ ਫਲ ਦੇਣ ਦੀ ਜਿਹੜੀ ਗੱਲ ਸੀ ਉਹ ਵੀ ਕਹਿੰਦੇ ਅਫਸਰਾਂ ਨੇ ਆਪਣੇ ਪੱਧਰ ਤੇ ਕਰ ਲਿਆ। ਕਹਿਣ ਦਾ ਅਰਥ ਜੋ ਮੈਂ ਕਹਿਣਾ ਚਾਹੁੰਦਾ ਕਿ ਅਫਸਰਸ਼ਾਹੀ ਇੰਨੇ ਸਮਰੱਥ ਨਹੀਂ ਹੁੰਦੀ, ਖਾਸ ਤੌਰ ਤੇ ਉਦੋਂ ਕਿ ਜਦੋਂ ਮੁੱਖ ਮੰਤਰੀ ਐਡਾ ਸਖਤ ਹੋਵੇ ਤੇ ਦੂਜੇ ਪਾਸੇ ਪਾਰਟੀ ਦੇ ਜਿਹੜਾ ਸੁਪਰੀਮੋ ਆ ਉਹ ਵੀ ਸਾਬਕਾ I R S ਅਧਿਕਾਰੀ ਹੋਵੇ, ਪਰ ਅਫਸਰਾਂ ਨੂੰ ਪੂਰਨ ਤੌਰ ਤੇ ਜਾਣਕਾਰੀ ਹੋਵੇ। ਮੇਰਾ ਨਹੀਂ ਖਿਆਲ ਕਿ ਅਫਸਰਸ਼ਾਹੀ ਆਪਣੇ ਪੱਧਰ ਤੇ ਕੋਈ ਅਜਿਹੇ ਫੈਸਲੇ ਲੈ ਕੇ ਸਰਕਾਰ ਦੇ ਅਕਸ ਨੂੰ ਢਾਹ ਲਾਉਂਦੀ ਹੋਵੇ ਜਾਂ ਲਾ ਸਕਦੀ ਹੋਵੇ। ਇਹ ਜਿਹੜੀਆਂ ਖਬਰਾਂ ਲੱਗੀਆਂ ਨੇ, ਮੈਂ ਕਿਹਾ ਇਸ ਤਰੀਕੇ ਨਾਲ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਜਾਂ ਪੰਜਾਬ ਸਰਕਾਰ ਦੀ ਬੀਤਿਆਂ ਸਮੇਂ ਦੇ ਵਿੱਚ ਜਿਹੜੀ ਵੱਖ-ਵੱਖ ਮੁੱਦਿਆਂ ਤੇ ਬਦਨਾਮੀ ਹੋਈ ਆ, ਜਾਂ ਫੈਸਲੇ ਵੱਖ ਲਾਗੂ ਕਰਤੇ, ਫਿਰ ਵਾਪਸ ਲੈ ਲਏ, ਫਿਰ ਉੱਧਰ ਫਿਰ ਉੱਧਰ, ਉਹਦੇ ਨਾਲ ਸਰਕਾਰ ਦਾ ਅਕਸ ਸਿੱਧੂ ਸਾਹਿਬ ਜ਼ਰੂਰ ਡਿੱਗਦਾ। ਤੇ ਸ਼ਾਇਦ ਉਸੇ ਅਕਸ ਨੂੰ ਬਹਾਲ ਕਰਨ ਕਰਕੇ ਹੀ ਇਹ ਅੱਜ ਇੱਕ ਮੀਟਿੰਗ ਜਿਹੜੀ ਆ ਪ੍ਰਿੰਸੀਪਲ ਸੈਕਟਰੀ ਤੇ ਮੁੱਖ ਸੈਕਟਰੀ ਦਾ ਕਰਕੇ ਉਹਨਾਂ ਨੂੰ ਤਾੜਨਾ ਕੀਤੀ ਗਈ ਕਿ ਹਾਂ ਵੀ ਕੋਈ ਵੀ ਵਿਭਾਗ ਜਿਹੜਾ ਆਪਣੇ ਪੱਧਰ ਤੇ ਫੈਸਲਾ ਨਹੀਂ ਲਊਗਾ, ਤੇ ਜੇਕਰ ਆਪਣੇ ਪੱਧਰ ਤੇ ਫੈਸਲਾ ਲੈਣਾ ਉਸ ਦੀ ਜਾਣਕਾਰੀ ਜਿਹੜੀ ਆ ਮੁੱਖ ਮੰਤਰੀ ਦੇ ਦਫ਼ਤਰ ਤੱਕ ਪਹੁੰਚਾਈ ਜਾਵੇ। ਠੀਕ ਆ, ਇਹ ਪ੍ਰੋਟੋਕਾਲ ਦੇ ਅਨੁਸਾਰ ਹੁੰਦਾ, ਪਰ ਇਹ ਖਬਰਾਂ ਦੇ ਵਿੱਚ ਜਿਹੜੀ ਸੱਚਾਈ ਹੈ ਸਿੱਧੂ ਸਾਹਿਬ ਉਨੀ ਲੱਗਦੀ ਨਹੀਂ। ਤੇ ਜੇ ਵਾਕਈ ਲੱਗਦੀ ਆ, ਜੇ ਮੁੱਖ ਮੰਤਰੀ ਸਾਹਿਬ ਵਾਕਈ ਇਹ ਨਹੀਂ ਸਮਝਦੇ ਕਿ ਅਫਸਰਸ਼ਾਹੀ ਪੰਜਾਬ ਦੀ ਇੰਨੀ ਸਟਰੋਂਗ ਆ ਕਿ ਮੁੱਖ ਮੰਤਰੀ ਨੂੰ ਨਹੀਂ ਪੁੱਛਦੀ, ਤਾਂ ਫਿਰ ਸਿੱਧੂ ਸਾਹਿਬ ਫਿਰ ਇਹੋ ਜਿਹਾ ਰਾਜ ਕਰਨ ਦਾ ਫਾਇਦਾ ਕੀ? ਫਿਰ ਇਸ ਦਾ ਮਤਲਬ ਤੁਹਾਡੀ ਲਗਾਮ ਹੀ ਅਫਸਰਸ਼ਾਹੀ ਤੇ, ਤੁਹਾਡੀ ਲਗਾਮ ਹੀ ਜਿਹੜੀ ਅਫਸਰਸ਼ਾਹੀ ਤੇ ਹੈ ਨਹੀਂ।
ਨਹੀਂ,
ਫਿਰ ਅਫਸਰਸ਼ਾਹੀ ਇੰਨੀ ਬੇਕਾਬੂ ਆ ਕਿ ਤੁਹਾਨੂੰ ਰਾਜਪਾਟ ਹੀ ਨਹੀਂ ਚਲਾਉਣਾ ਆ ਰਿਹਾ। ਸੋ ਆਪਣੇ ਆਪ ਦੇ ਵਿੱਚ ਇਹ ਖਬਰ ਜਿਹੜੀ ਆ ਵਿਰੋਧਾਭਾਸ ਦੀ ਖਬਰ ਆ। ਜੇਕਰ ਉਸ ਐਂਗਲ ਤੋਂ ਵੀ ਵੇਖੋ ਤਾਂ ਵੀ ਸਰਕਾਰ ਦੀ ਬਦਨਾਮੀ ਹੈ, ਤੇ ਜੇਕਰ ਉਸ ਪੱਧਰ ਤੋਂ ਤਾਂ ਉੱਥੋਂ ਵੀ ਸਰਕਾਰ ਦੀ ਨਲਾਇਕੀ ਸਾਹਮਣੇ ਆਉਂਦੀ ਆ ਕਿ ਤੁਹਾਡਾ ਅਫਸਰਸ਼ਾਹੀ ਤੇ ਕੰਟਰੋਲ ਹੀ ਜਿਹੜਾ ਉਹ ਨਹੀਂ ਰਹਿ ਗਿਆ, ਤਿੰਨ ਸਾਲ ਬੀਤ ਚੱਲੇ। ਜੀ
ਬਿਲਕੁਲ ਬਿਲਕੁਲ। ਫਿਰ ਸੰਬੰਧਿਤ ਵਿਭਾਗਾਂ ਦੇ ਮੰਤਰੀ ਕੀ ਕਰਦੇ ਆ, ਮੁੱਖ ਮੰਤਰੀ ਕੀ ਕਰਦੇ ਆ, ਤੁਹਾਡੀ ਪਕੜ ਅਫਸਰਸ਼ਾਹੀ ਤੇ ਜਿਹੜੀ ਆ ਉਹ ਕੀ ਆ? ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਜੇ ਤਾਂ ਅਫਸਰ ਉਹਨਾਂ ਨੂੰ ਨਹੀਂ ਜਾਣਕਾਰੀ ਦਿੰਦੇ ਫੈਸਲਿਆਂ ਤੇ, ਫਿਰ ਵੀ ਸਰਕਾਰ ਦਾ ਫਿਰ ਕੰਟਰੋਲ ਕੀ ਆ, ਸਵਾਲ ਤਾਂ ਫਿਰ ਇਹ ਉੱਠਦੇ ਆ। ਤੇ ਜੇ ਉਹ ਕਰਦੇ ਆ ਕੰਟਰੋਲ ਤਾਂ ਫਿਰ ਆਪਣੀ ਗਾਲ ਜਾਣਬੁੱਝ ਕੇ ਉਹਨਾਂ ਤੇ ਸੁੱਟੀ ਜਾ ਰਹੀ ਹੈ, ਜਾਣਬੁੱਝ ਕੇ ਲੋਕਾਂ 'ਚ ਇਹ ਇਮੇਜ ਬਣਾਉਣ ਦੀ ਕੋਸ਼ਿਸ਼ ਹੈ ਕਿ ਭਾਈ ਅਸੀਂ ਤਾਂ ਸਹੀ ਹਾਂ, ਅਫਸਰਸ਼ਾਹੀ ਉਹ ਗਲਤ ਹੈ। ਪਰ ਫਿਰ ਵੀ ਉੱਧਰ ਵੀ ਇਦਾਂ ਹੀ ਆ ਕਿ ਭਾਈ ਜੇ ਅਫਸਰਸ਼ਾਹੀ ਗਲਤ ਆ ਤਾਂ ਫਿਰ ਸਹੀ ਅਫਸਰਾਂ ਦੀ ਚੋਣ ਕਰ ਲਓ ਤੁਸੀਂ, ਸਹੀ ਅਫਸਰ ਜਿਹੜੇ ਆਪਦੇ ਨਾਲ ਲਾ ਲਓ, ਤਾਂ ਫਿਰ ਇਹ ਤਾਂ ਫਿਰ ਸਰਕਾਰ ਨੇ ਚਲਾਉਣੀ ਹੈ ਨਾ ਅਫਸਰਸ਼ਾਹੀ, ਸਰਕਾਰ ਨੇ ਸੂਬਾ ਚਲਾਉਣਾ ਨਾ। ਇਹ ਤਾਂ ਫਿਰ ਦੋਨੇ ਪਾਸੇ ਹੀ ਠੁੱਕਦੇ ਆ Bhagwant Maan ਹੋਣੀ।
ਮੈਨੂੰ ਲੱਗਦਾ ਕਿ ਖਬਰ ਬਿਲਕੁਲ ਤੁਹਾਡੀ ਠੀਕ ਹੈ ਕਿ ਪਲਾਂਟਡ ਵੀ ਹੋ ਸਕਦੀ ਹੈ, ਇਹ ਦਰਸਾਉਣ ਦੇ ਲਈ ਕਿ ਭਾਈ ਅਸੀਂ ਜਿਹੜਾ ਹੈਗਾ ਸਹੀ ਆ, ਅਫਸਰ ਹੀ ਜਿਹੜੇ ਉਹ ਗਲਤ ਨੇ, ਅਫਸਰਸ਼ਾਹੀ ਤੇ ਹੀ ਜਿਹੜੀ ਆ ਗਾਜ ਸੁੱਟਣ ਦੀ ਕੋਸ਼ਿਸ਼ ਹੈ। ਚਲੋ ਉਧਰ ਪਿਛਲੇ ਰਾਜਪਾਲ ਸਾਹਿਬ ਦੇ ਨਾਲ ਮਸਲਾ ਜਿਹੜਾ ਉਹ ਲਟਕਦਾ ਰਿਹਾ, ਮਸਲੇ ਜਿਹੜੇ ਆ ਉਹ ਫਸਦੇ ਰਹੇ ਮੁੱਖ ਮੰਤਰੀ ਹੁਣਾਂ ਦੇ। ਇਹ ਰਾਜਪਾਲ ਆਏ, ਇਸ ਵਾਰ ਵੀ ਥੋੜੇ ਜਿਹੇ ਸ਼ੁਰੂਆਤੀ ਦਿਨਾਂ ਦੇ ਵਿੱਚ ਲੱਗੇ ਸੀ ਕਿ ਮਸਲੇ ਜਿਹੜੇ ਇੱਥੇ ਵੀ ਫਸਣਗੇ, ਪਰ ਅੱਜ ਖਬਰ ਆਈ ਹੈ ਕਿ ਮੁੱਖ ਮੰਤਰੀ Bhagwant Maan ਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਉਹ ਕਹਿੰਦੇ ਕਿ ਅੰਮ੍ਰਿਤਸਰ ਜਾਣਗੇ ਔਰ ਅੰਮ੍ਰਿਤਸਰ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਦੇ ਵਿੱਚ ਮੱਥਾ ਟੇਕਣਗੇ ਔਰ ਲੰਚ ਵੀ ਜਿਹੜਾ ਇਕੱਠਿਆਂ ਕਰਨਗੇ। ਚਲੋ ਇੱਕ ਚੰਗੀ ਖੁਸ਼ਖਬਰੀ ਹੈ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਜਦੋਂ ਇਹਨਾਂ ਦੋਵਾਂ ਦੇ ਆਪਸੀ ਨਿੱਜੀ ਈਗੋ ਨੂੰ ਲੈ ਕੇ ਸਿੰਗ ਫਸਦੇ ਆ ਤਾਂ ਨੁਕਸਾਨ ਜਿਹੜਾ ਪੰਜਾਬ ਦੇ ਲੋਕਾਂ ਦਾ ਹੁੰਦਾ। ਤੇ ਜੇ ਇਹ ਦੋਵੇਂ ਇਕੱਠੇ ਮਿਲ ਕੇ ਚੱਲਦੇ ਆ ਤਾਂ ਹੋ ਸਕਦਾ ਕਿ ਸਰਕਾਰ ਦੇ ਕੰਮਕਾਜ ਵੀ ਠੀਕ ਚੱਲਣ ਔਰ ਨਜਾਇਜ਼ ਤੌਰ ਤੇ ਜਿਹੜਾ ਹਾਈ ਕੋਰਟ ਵਾਰ-ਵਾਰ ਸਰਕਾਰ ਜਾਂਦੀ ਹੈ ਜਾਂ ਸੁਪਰੀਮ ਕੋਰਟ ਜਾਂਦੀ ਹੈ, ਉਹ ਵੀ ਜਿਹੜਾ ਪੈਸਾ ਬਚੂਗਾ ਔਰ ਕੰਮਕਾਜ ਵੀ ਪੰਜਾਬ ਦਾ ਜਿਹੜਾ ਉਹ ਠੀਕ ਚੱਲੂਗਾ। ਤਾਂ ਉਸ ਪੱਖੋਂ ਤਾਂ ਸਾਡੀ ਇਹ ਅਸੀਂ ਖੁਸ਼ਖਬਰੀ ਹੈ ਔਰ ਮੁੱਖ ਮੰਤਰੀ Bhagwant Maan ਨੇ ਜੇ ਇਹ ਪਹਿਲ ਕੀਤੀ ਹੈ ਤਾਂ ਉਹਨਾਂ ਦੀ ਵੀ ਸ਼ਲਾਘਾ। ਤੇ ਪਰ ਗੱਲ ਇਹ ਆ ਵੀ ਇਹ ਕਿੰਨਾ ਕੁ ਟਾਈਮ, ਇਹ ਇਹ ਸਿਰਫ ਦਿਖਾਉਣ ਦੀ ਗੱਲ ਹੈ ਜਾਂ ਫਿਰ ਵਾਕਈ ਇਦਾਂ ਚੱਲੂਗਾ? ਅਸੀਂ ਤਾਂ ਆਸ ਕਰਾਂਗੇ ਕਿ ਇਦਾਂ ਹੀ ਚੱਲੇ।
ਸੁਖਵਿੰਦਰ ਜੀ, ਜਿੱਦਣ ਰਾਜਪਾਲ ਸਾਹਿਬ ਨਵੇਂ ਆਏ ਤਾਂ ਉਸ ਵਕਤ ਆਉਣ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਨੇ ਆਈ ਏ ਐਸ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ ਔਰ ਸੰਬੰਧਿਤ ਬਹੁਤ ਕੁਝ ਜਾਣਿਆ, ਤਾਂ ਅਗਲੇ ਦਿਨ ਹੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਬਿਆਨ ਸੀ ਨਾ, ਤਿੱਖੇ ਸੁਰ ਵਾਲਾ ਆ ਗਿਆ। ਤਿੱਖੇ ਸੁਰ 'ਚ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਆਪੇ ਕਰ ਲੈਂਦੇ ਮੀਟਿੰਗਾਂ, ਅੱਜ ਤੇ ਉਹਨਾਂ ਦਾ ਸਮਾਨ ਉੱਥੇ ਹੀ ਪਿਆ ਆ, ਪਰ ਉਹਨਾਂ ਨੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਪਰ ਪਿਛਲੇ ਬਨਵਾਰੀ ਲਾਲ ਪੁਰੋਹਿਤ ਹੋਣਾਂ ਨਾਲ ਜਿਸ ਤਰੀਕੇ ਦੇ ਮੁੱਖ ਮੰਤਰੀ ਨਾਲ ਸੰਬੰਧ ਰਹੇ ਨੇ ਸੁਖਵਿੰਦਰ ਜੀ, ਉਸ ਦਾ ਖਮਿਆਜਾ ਜਿਹੜਾ ਆ ਮੁੱਖ ਮੰਤਰੀ ਸਾਹਿਬ ਨੇ ਤਾਂ ਚਲੋ ਕੀ ਭੁਗਤਣਾ ਜਾਂ ਕੀ ਨਹੀਂ ਭੁਗਤਣਾ, ਪੰਜਾਬ ਦੇ ਲੋਕਾਂ ਨੇ ਬੜਾ ਭੁਗਤਿਆ, ਕਿਉਂਕਿ ਬੜੇ ਇਹੋ ਜਿਹੇ ਵਿਕਾਸ ਕਾਰਜ ਸਨ ਜਾਂ ਬੜੀਆਂ ਅਜਿਹੀਆਂ ਫਾਈਲਾਂ ਸਨ ਕਿ ਜਿਹੜੀਆਂ ਕੇਂਦਰ ਦੀਆਂ ਰਾਹੀਂ ਪਾਸ ਹੋਈਆਂ ਸੀ ਜਾਂ ਬਨਵਾਰੀ ਲਾਲ ਪੁਰੋਹਿਤ ਹੋਣਾਂ ਆਪਣੀ ਸਹੀ ਦੇਣੀ ਸੀ, ਉਹ ਮਸਲੇ, ਉਹ ਪ੍ਰੋਜੈਕਟ ਸਾਰੇ ਦੇ ਸਾਰੇ ਉੱਥੇ ਹੋ ਗਏ ਤੇ ਪੰਜਾਬ ਦੇ ਵਿੱਚ ਕੁਝ ਵੀ ਵਿਕਾਸ ਨਾ ਤੋਂ ਕੁਝ ਵੀ ਨਹੀਂ ਹੋਇਆ, ਜਾਂ ਕੇਂਦਰ ਤੋਂ ਜਿਹੜੀ ਸਹਾਇਤਾ ਮਿਲੀ ਸੀ ਉਹ ਪੰਜਾਬ ਤੱਕ ਨਹੀਂ ਪਹੁੰਚੀ, ਜਾਂ ਪੰਜਾਬ ਸਰਕਾਰ ਨੇ ਜਿਹੜੀਆਂ ਫਾਈਲਾਂ ਉਹ ਬਨਵਾਰੀ ਲਾਲ ਪੁਰੋਹਿਤ ਹੋਣਾਂ ਨੇ ਪਾਸ ਜਿਹੜੀਆਂ ਨਹੀਂ ਕੀਤੀ। ਜਾਣ ਲੱਗਿਆਂ ਵੀ ਸੰਬੰਧ ਜਿਹੜੇ ਖਟਾਸ ਭਰੇ ਸੀ, ਮੁੱਖ ਮੰਤਰੀ ਸਾਹਿਬ ਉਹਨਾਂ ਦੀ ਵਿਧਾਇਕੀ ਪਾਰਟੀ 'ਚ ਸ਼ਾਮਲ ਜਿਹੜੇ ਉਹ ਨਹੀਂ ਹੋਏ। ਹੁਣ ਗੁਲਾਬ ਚੰਦ ਕਟਾਰੀਆ ਹੁਣੀ ਆਏ ਨੇ ਤੇ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਬੜੀ ਤਾਰੀਫ ਕੀਤੀ ਸੀ ਕਿ ਹਾਂ ਭਈ ਇਹ ਬੜੇ ਸੁਲਝੇ ਹੋਏ ਰਾਜਸਥਾਨ ਦੇ ਨੇਤਾ ਨੇ, ਸੁਲਝੇ ਹੋਏ ਤੇ ਬਨਵਾਰੀ ਲਾਲ ਪੁਰੋਹਿਤ ਵੀ ਸਨ, ਪਰ ਚਲੋ ਤੇ ਅੱਜ ਪਤਾ ਲੱਗਾ ਕਿ ਦੋਵੇਂ ਨੇਤਾ ਜਿਹੜੇ ਸਿਖਰ ਦੇ ਨੇਤਾ ਨੇ ਇਹ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਜਾ ਰਹੇ ਆ, ਦੁਰਗਿਆਣਾ ਮੰਦਿਰ ਵੀ ਜਾਣਗੇ। ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ ਕਿ ਜੇਕਰ ਗਵਰਨਰ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਆਪਸ 'ਚ ਮਿਲ ਕੇ ਕੰਮ ਕਰਦੇ ਆ ਤਾਂ ਪੰਜਾਬ ਦੇ ਭਲੇ ਵਾਸਤੇ ਚੰਗੀ ਗੱਲ ਆ, ਸ਼ੁਭ ਸ਼ਗਨ ਹੋਏਗਾ। ਪਰ ਪ੍ਰਸ਼ਨ ਉਹੀ ਜਿਹੜਾ ਤੁਸੀਂ ਉਠਾਇਆ, ਉਹ ਪ੍ਰਸ਼ਨ ਮੈਂ ਉਠਾਉਣਾ ਕਿ ਇਹ ਜਿਹੜੇ ਰਿਲੇਸ਼ਨ, ਜਿਹੜੇ ਸੁਖਾਵੇਂ ਰਿਲੇਸ਼ਨ ਬਣਾ ਕੇ ਦਰਸਾਏ ਜਾ ਰਹੇ ਆ, ਕਿਤੇ ਵਕਤੀ ਤਾਂ ਨਹੀਂ? ਕਿਉਂਕਿ ਦੋ ਸਤੰਬਰ ਨੂੰ ਜਿਸ ਤਰੀਕੇ ਨਾਲ ਸੈਸ਼ਨ ਸ਼ੁਰੂ ਹੋਣਾ, ਮੌਨਸੂਨ ਸੈਸ਼ਨ ਜਿਹੜਾ ਉਹ ਸ਼ੁਰੂ ਹੋਣਾ, ਔਰ ਉਸ ਸੈਸ਼ਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਰੌਲਾ ਰੱਪਾ ਨਾ ਪਵੇ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸੈਸ਼ਨ ਨੂੰ ਲੈ ਕੇ ਵੀ ਰਾਜਪਾਲ ਸਾਹਿਬ ਜਿਹੜੇ ਬੀਤੇ ਪਹਿਲੇ ਰਾਜਪਾਲ ਸਾਹਿਬ ਨੇ ਉਹ ਅੜਿੱਕਾ ਡਾਹੁੰਦੇ ਰਹੇ ਆ, ਕਹਿੰਦੇ ਇਸ ਵੇਲੇ ਉਹਨਾਂ ਨੇ ਵੀ ਜਿਹੜੀ ਟਿੱਕ ਕਰ ਦਿੱਤੀ ਆ। ਕੁਝ ਫਾਈਲਾਂ ਜਿਹੜੀਆਂ ਸੀ ਕੈਬਨਿਟ ਦੀਆਂ ਉਹ ਵੀ ਰਾਜਪਾਲ ਸਾਹਿਬ ਨੇ ਚੁੱਪ ਕਰਕੇ ਜਿਹੜੀਆਂ ਪਾਸ ਕਰ ਦਿੱਤੀਆਂ। ਤੇ ਕਹਿਣ ਦਾ ਅਰਥ ਜੋ ਮੈਂ ਕਹਿਣਾ ਚਾਹੁੰਦਾ ਕਿ ਕਿਤੇ ਇਹ ਵਕਤੀ ਸੰਬੰਧ ਨਾ ਹੋਣ, ਇਹ ਸੰਬੰਧ ਜੇ ਹੋਣੇ ਚਾਹੀਦੇ ਆ ਤੇ ਇਹ ਸਦੀਵੀ ਸੰਬੰਧ ਹੋਣੇ ਚਾਹੀਦੇ ਆ। ਜੇਕਰ ਉਹ ਦਰਬਾਰ ਸਾਹਿਬ ਚੱਲੇ ਆ, ਠੀਕ ਆ, ਵਧੀਆ ਗੱਲ ਹੈਗੀ ਆ। ਹਵਾਈ ਜਹਾਜ਼ ਪੰਜਾਬ ਸਰਕਾਰ ਦਾ ਜਾਊਗਾ ਕਿ ਜਦੋਂ ਕਿ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਸਰਕਾਰ ਦਾ ਹੈਲੀਕਾਪਟਰ ਵਰਤਣਾ ਜਿਹੜਾ ਉਹ ਬੰਦ ਕਰ ਦਿੱਤਾ ਸੀ। ਤੇ ਜਦੋਂ ਬਨਵਾਰੀ ਲਾਲ ਪੁਰੋਹਿਤ ਪਹਿਲੀ ਵਾਰੀ ਸਰਹੱਦੀ ਦੌਰੇ ਤੇ ਨਿਕਲੇ ਸੀ ਤਾਂ ਉਦੋਂ ਤਾਂ ਮੁੱਖ ਮੰਤਰੀ ਸਾਹਿਬ ਨਾਲ ਗਏ, ਪਰ ਜਦੋਂ ਉਹ ਬਾਰ-ਬਾਰ ਜਾਣਾ ਸ਼ੁਰੂ ਕੀਤਾ ਤਾਂ ਉਹ ਹਟ ਗਏ। ਤੇ ਹੁਣ ਵੀ ਗੁਲਾਬ ਚੰਦ ਕਟਾਰੀਆ ਨਾਲ ਇਹ ਇਹਨਾਂ ਦਾ ਪਹਿਲਾ ਦੌਰਾ ਜਿਹੜਾ ਦਰਬਾਰ ਸਾਹਿਬ ਵਿਖੇ ਇੱਕ ਸਦਭਾਵਨਾ ਤੌਰ ਤੇ ਉਹਨਾਂ ਨੇ ਜਾਣਾ, ਚੰਗੀ ਗੱਲ ਆ, ਪਰ ਇਹ ਸਦਭਾਵਨਾ ਕਿੰਨਾ ਚਿਰ ਤੱਕ ਬਣੀ ਰਹੂਗੀ ਇਹ ਵੇਖਣ ਵਾਲੀ ਗੱਲ ਜ਼ਰੂਰ ਹੈਗੀ ਆ। ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਭਾਅ ਆ ਕਈ ਵਾਰੀ ਉਹ ਅੜੀਅਲ ਜਿਹਾ ਲੱਗ ਜਾਂਦਾ, ਕਈ ਵਾਰੀ ਹਉਮੈ ਵਾਲਾ ਲੱਗਦਾ ਆ ਕਿ ਉਹ ਗੱਲ ਗੱਲ ਤੇ ਉਹਨਾਂ ਨੇ ਜਦੋਂ ਕੇਂਦਰ ਸਰਕਾਰ ਨੂੰ ਨਿਸ਼ਾਨਾ ਬਣਾਉਣਾ ਹੁੰਦਾ ਤਾਂ ਉਹ ਉਹਨਾਂ ਦਾ ਜਿਹੜਾ ਹਉਮੈ ਵਾਲਾ ਈਗੋ ਵਾਲਾ ਆ ਉਹ ਸੁਭਾਅ ਸਾਹਮਣੇ ਆ ਜਾਂਦਾ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਦੇ ਉਹ ਕਸਟੋਡੀਅਨ ਦਾ ਦਾਅਵਾ ਕਰਦੇ ਆ ਉਹਦੇ ਵਾਸਤੇ ਉਹ ਰਾਜਪਾਲ ਨਾਲ ਸੰਬੰਧ ਜਿਹੜੇ ਉਹ ਸੁਖਾਵੇਂ ਬਣਾ ਕੇ ਰੱਖਣ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਮੁਸ਼ਕਲ ਆ ਉਹ ਨਾ ਆਵੇ, ਪੰਜਾਬ ਦੇ ਭਲੇ ਦੀ ਜਿਹੜੀ ਗੱਲ ਆ ਸਿੱਧੂ ਸਾਹਿਬ ਉਹ ਹੋ ਸਕੇ।
ਚਲੋ ਉਧਰ ਜਿਹੜਾ ਕਿਸਾਨਾਂ ਨੇ ਧਰਨਾ ਲਾਉਣਾ ਸੀ, ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਮੋਰਚਾ ਲਾਉਣਾ ਸੀ ਇੱਕ ਸਤੰਬਰ ਤੋਂ, ਕੱਲ੍ਹ ਤੋਂ ਜਿਹੜਾ ਮੋਰਚਾ ਲਾਉਣਾ, ਔਰ ਇਸ ਦੌਰਾਨ ਦੋ, ਤਿੰਨ ਤੇ ਚਾਰ ਸਤੰਬਰ ਦਾ ਜਿਹੜਾ ਉਹ ਸੈਸ਼ਨ ਵੀ ਹੈ ਔਰ ਚੰਡੀਗੜ੍ਹ ਜਿਹੜਾ ਇਹ ਮੋਰਚਾ ਲਾਉਣਾ ਸੀ ਪੰਜਾਬ ਸਰਕਾਰ ਦੇ ਖਿਲਾਫ। ਹੁਣ ਮੁੱਖ ਮੰਤਰੀ ਜਿਹੜੇ ਆ ਉਹ ਮੁੱਖ ਮੰਤਰੀ ਵੱਲੋਂ ਕਿਸਾਨ ਤੇ ਮਜ਼ਦੂਰ ਧਿਰਾਂ ਧਿਰਾਂ ਨੂੰ ਜਿਹੜਾ ਉਹ ਗੱਲਬਾਤ ਦਾ ਜਿਹੜਾ ਸੱਦਾ ਦੇ ਦਿੱਤਾ ਔਰ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਹਾਲਾਂਕਿ ਲੇਟ ਨੇ, ਕਿਉਂਕਿ ਕੱਲ੍ਹ ਨੂੰ ਤਾਂ ਉਹਨਾਂ ਨੇ ਮੋਰਚਾ ਹੀ ਲਾ ਦੇਣਾ, ਔਰ ਇਹ ਗੱਲਬਾਤ ਦਾ ਸੱਦਾ ਵੀ ਉਦੋਂ ਹੀ ਦਿੱਤਾ ਜਾਂਦਾ ਜਦੋਂ ਪਾਣੀ ਜਿਹੜਾ ਉਹ ਗਲ ਤੱਕ ਆ ਜਾਂਦਾ। ਉਸ ਤੋਂ ਪਹਿਲਾਂ ਤਾਂ ਕਿਸੇ ਦੀ ਸੁਣੀ ਤੱਕ ਨਹੀਂ ਜਾਂਦੀ। ਜਦੋਂ ਕਿਤੇ ਜਾਂਦੇ ਆ ਮੁੱਖ ਮੰਤਰੀ, ਅਗਲੇ ਆਪਦੇ ਮੰਗ ਪੱਤਰ ਲੈ ਕੇ ਆਉਂਦੇ ਆ, ਉਹਨਾਂ ਨੂੰ ਡਾਂਗਾ ਮਾਰ-ਮਾਰ ਭਜਾ ਦਿੱਤਾ ਜਾਂਦਾ, ਤੇ ਜਦੋਂ ਅਗਲੇ ਐਨ ਧੌਣ ਤੇ ਗੋਡਾ ਰੱਖ ਦਿੰਦੇ ਆ, ਫਿਰ ਕਹਿੰਦੇ ਆ ਵੀ ਆਜੋ ਭਾਈ ਗੱਲਬਾਤ ਲਈ ਆਜੋ, ਸਾਡੇ ਨਾਲ ਬਹਿ ਜਾਓ। ਤੇ ਕੀ ਲੱਗਦਾ ਕਿ ਮੁੱਖ ਮੰਤਰੀ ਥੋੜਾ ਲੇਟ ਨਹੀਂ, ਇਹੀ ਗੱਲਬਾਤ ਜਿਹੜੀ ਉਹ ਪਹਿਲਾਂ ਕਰ ਲਿਆ ਕਰਨ?
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਲੇਟ ਦੇਫੀ ਨੀਤੀ ਆ ਉਹ ਸਾਹਮਣੇ ਆਈ ਹੈ। ਹੁਣ ਕਿਸਾਨ ਯੂਨੀਅਨ ਵੱਲੋਂ ਉਗਰਾਹਾਂ ਗਰੁੱਪ ਵੱਲੋਂ ਜਿਹੜੀ ਖੇਤੀ ਨੀਤੀ ਦੇ ਸੰਬੰਧੀ ਅੱਜ ਤੋਂ ਦੋ ਜਾਂ ਚਾਰ ਦਿਨ ਪਹਿਲਾਂ ਗੱਲ ਕੀਤੀ ਸੀ ਆਪਾਂ ਆਪਣੇ ਪ੍ਰੋਗਰਾਮ 'ਚ, ਉਸ ਖੇਤੀ ਨੂੰ ਲਾਗੂ ਕਰਾਉਣ ਵਾਸਤੇ ਉਹਨਾਂ ਵੱਲੋਂ ਮੋਰਚੇ ਦਾ ਜਿਹੜਾ ਐਲਾਨ ਆ ਉਹ ਕੀਤਾ ਗਿਆ ਸੀ। ਤਾਂ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਹ ਸੱਦਾ ਦੇ ਦਿੱਤਾ ਕਿ ਹਾਂ ਵੀ ਆਓ ਗੱਲਬਾਤ ਜਿਹੜੀ ਕਰ ਲਓ। ਸਿੱਧੂ ਸਾਹਿਬ, ਸੱਦਾ ਦਿੱਤਾ ਕਿ ਨਹੀਂ ਦਿੱਤਾ ਉਹ ਚਲੋ ਸਾਰਿਆਂ ਨੂੰ ਪਤਾ। ਜਿਹੜੀ ਮੈਂ ਇੱਕ ਗੱਲ ਕਰਨੀ ਚਾਹੁੰਦਾ, ਬੜੀ ਹੈਰਾਨਗੀ ਦੀ ਗੱਲ ਆ ਸਿੱਧੂ ਸਾਹਿਬ, ਕਿ ਮੁੱਖ ਮੰਤਰੀ ਸਾਹਿਬ ਦੀ ਟੀਮ ਦੇ ਵਿੱਚ ਚੌਦਾਂ ਕੈਬਨਿਟ ਮੰਤਰੀ ਆ, ਬਾਕੀ ਕਿੰਨੇ ਵਿਧਾਇਕ ਨੇ, ਪਰ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਵੀ ਮੰਤਰੀ ਦੇ ਕਿਸੇ ਵੀ ਸੈਕਟਰੀ ਤੇ ਭਰੋਸਾ ਨਹੀਂ, ਕੇਵਲ ਤੇ ਕੇਵਲ ਗੱਲਬਾਤ ਦਾ ਸੱਦਾ ਜਿਹੜਾ ਉਹ ਪੁਲਿਸ ਅਧਿਕਾਰੀ ਰਾਹੀਂ ਦਿੰਦੇ ਆ। ਹੁਣ ਇਹ ਜਿਹੜੀ ਗੱਲਬਾਤ ਆ, ਪੁਲਿਸ ਅਧਿਕਾਰੀ ਹੀ ਮੁੱਖ ਮੰਤਰੀ ਦਾ ਪੱਖ ਲੈ ਕੇ ਨੇਤਾਵਾਂ ਨੂੰ ਮਿਲਦੇ ਆ, ਚਾਹੇ ਇਹ ਮੁੱਦਾ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਦੋਂ ਫੜਨ ਦਾ ਮੁੱਦਾ ਸੀ ਉਦੋਂ ਤੁਸੀਂ ਵੇਖ ਲਓ, ਜਾਂ ਵੱਖ-ਵੱਖ ਥਾਵਾਂ ਤੇ ਇੰਨੇ ਮੋਰਚੇ ਲੱਗੇ ਆ, ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ, ਕੋਈ ਵੀ ਐਮ ਐਲ ਏ ਸਾਲਸ ਬਣ ਕੇ ਉਹਨਾਂ ਜਥੇਬੰਦੀਆਂ ਨਾਲ ਕਦੇ ਗੱਲ ਨਹੀਂ ਕਰਦਾ ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਹੁੰਦੀਆਂ, ਬਲਕਿ ਹਮੇਸ਼ਾ ਹੀ ਜਿਹੜੇ ਪੁਲਿਸ ਅਧਿਕਾਰੀ ਨੇ, ਟੌਪ ਤੇ ਜਿਹੜੀ ਪੁਲਿਸ ਹੁੰਦੇ ਆ, ਉਹ ਜਾਂਦੇ ਆ, ਉਹ ਜਾ ਕੇ ਨੇਤਾਵਾਂ ਨਾਲ ਗੱਲਬਾਤ ਕਰਦੇ ਆ ਤੇ ਉਹ ਆਣ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਦੱਸਦੇ ਆ। ਹੁਣ ਸਰਕਾਰ ਦੀ ਇਹ ਜਿਹੜੀ ਨੀਤੀ ਹੈ ਸਿੱਧੂ ਸਾਹਿਬ, ਇਹ ਮੈਨੂੰ ਸਮਝ ਨਹੀਂ ਆਈ ਕਿ ਸਰਕਾਰ ਕੋਲ ਕੋਈ ਬੰਦਾ ਹੀ ਹੈ ਨਹੀਂ ਗੱਲਬਾਤ ਕਰਨ ਨੂੰ। ਹਾਲਾਂਕਿ ਬੀਤੀਆਂ ਸਰਕਾਰਾਂ ਦੇ ਵਿੱਚ ਇਹ ਹਮੇਸ਼ਾ ਹੁੰਦਾ ਰਿਹਾ ਤੇ ਪੁਲਿਸ ਦੇ ਅਧਿਕਾਰੀ ਹਮੇਸ਼ਾ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਕਾਬੂ ਰੱਖਣ ਵਾਸਤੇ ਵਰਤੇ ਜਾਂਦੇ ਰਹੇ ਆ। ਜਦੋਂ ਸਰਕਾਰ ਨਾਲ ਗੱਲਬਾਤ ਕਰਨੀ ਹੈ, ਜਾਂ ਸਰਕਾਰ ਦਾ ਮੰਤਰੀ ਜਾਊਗਾ ਜਾਂ ਸਰਕਾਰ ਦਾ ਐਮ ਐਲ ਏ ਜਾਊਗਾ। ਹੁਣ ਦਾ ਵੀ ਜਿਹੜਾ ਵਰਤਾਰਾ ਹੋਇਆ, ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨੂੰ ਸੱਦਾ ਆਇਆ, ਅੱਜ ਚੰਡੀਗੜ੍ਹ ਦੇ ਐਸ ਐਸ ਪੀ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਅੱਜ ਤੁਸੀਂ ਮੀਟਿੰਗ ਕਰੋ। ਕੱਲ੍ਹ ਦੀ ਜਿਹੜੀ ਸੱਦਾ ਆ ਉਹ ਪੰਜਾਬ ਦੇ ਜਿਹੜੇ ਸਿਵਲ ਦੇ ਮਾਫ ਕਰਨਾ ਸੀਨੀਅਰ ਪੁਲਿਸ ਅਧਿਕਾਰੀ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ। ਹੁਣ ਇਹਨਾਂ ਸੱਦਿਆਂ ਨੂੰ ਲੈ ਕੇ ਜਿਹੜੀਆਂ ਜਥੇਬੰਦੀਆਂ ਨੇ ਉਹ ਹਮੇਸ਼ਾ ਹੀ ਸ਼ੰਕਾ ਦੇ ਵਿੱਚ ਉਹਨਾਂ ਚ ਰਹਿੰਦੀਆਂ ਨੇ ਕਿ ਕੀ ਭਈ ਇਹਨਾਂ ਕੋਲ ਉਹ ਅਧਿਕਾਰ ਹੈਗਾ, ਜਿਹੜੇ ਮੰਤਰੀ ਆਹ ਮਾਫ ਕਰਨਾ ਜਿਹੜੇ ਪੁਲਿਸ ਅਧਿਕਾਰੀ ਨੇ, ਕੀ ਇਹ ਮੰਗਾਂ ਮੰਨਣ ਦਾ ਅਧਿਕਾਰ ਹੈਗਾ? ਮੰਗਾਂ ਤਾਂ ਫਿਰ ਸਰਕਾਰ ਦੇ ਨੁਮਾਇੰਦੇ ਨੇ ਮੰਨਣੀਆਂ ਨੇ, ਤੇ ਜਦੋਂ ਸਰਕਾਰ ਦਾ ਨੁਮਾਇੰਦਾ ਹੀ ਉੱਥੇ ਜਾ ਕੇ ਗੱਲਬਾਤ ਨਹੀਂ ਕਰੂਗਾ ਤਾਂ ਫਿਰ ਉਹਨਾਂ ਦੀਆਂ ਮੰਗਾਂ ਕੀ ਹੋਣੀਆਂ ਜਾਂ ਕੀ ਹੋਣੀਆਂ? ਇਹ ਸਰਕਾਰ ਦੀ ਨੀਤੀ ਸਿੱਧੂ ਸਾਹਿਬ ਮੈਨੂੰ ਤਾਂ ਇਹ ਸਮਝ ਨਹੀਂ ਜੀ ਆਈ। ਹਾਲਾਂਕਿ ਮੇਰੀ ਵੀ ਉਮਰ ਚ ਪਚਵੰਜਾ ਸਾਲ ਹੋ ਚੱਲੀ ਆ, ਤੀਹ ਚਾਲੀ ਸਾਲ ਮੈਨੂੰ ਵੀ ਪੱਤਰਕਾਰੀ ਨਾਲ ਸੰਬੰਧਿਤ ਹੋ ਚੱਲੇ ਨੇ, ਵੱਖ-ਵੱਖ ਮੁੱਖ ਮੰਤਰੀਆਂ ਦੇ ਰਾਜ ਪਾਠ ਨੂੰ ਮੈਂ ਦੇਖਿਆ, ਪਰ ਇਹੋ ਜਿਹਾ ਕਾਰਜਕਾਲ ਨਹੀਂ ਜੀ ਮੈਂ ਦੇਖਿਆ ਜਿਹੜਾ ਮੌਜੂਦਾ ਸਰਕਾਰ ਦਾ ਹੈ। ਇਹ ਗੱਲ ਮੈਂ ਜ਼ਰੂਰ ਕਰਨੀ ਸੀ। ਹੁਣ ਜਿਹੜੀ ਗੱਲ ਆ ਗਈ ਮੰਤਰੀ ਸੱਦੇ ਦੀ, ਮੁੱਖ ਮੰਤਰੀ ਸਾਹਿਬ ਨੂੰ ਪਤਾ ਆ ਕਿ ਹੁਣ ਦੋ ਤਿੰਨ ਚਾਰ ਦਿਨ ਦਾ ਸੈਸ਼ਨ ਚੱਲਣਾ ਤੇ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀ ਔਰ ਖਾਸ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਜਿਸ ਤਰੀਕੇ ਨਾਲ ਸੱਦਾ ਦਿੱਤਾ, ਉਹਦੇ ਵਾਸਤੇ ਜਿਹੜੀਆਂ ਸਮੱਸਿਆਵਾਂ ਪੰਜਾਬ ਸਰਕਾਰ ਵਾਸਤੇ ਗੰਭੀਰ ਹੋ ਸਕਦੀਆਂ ਨੇ ਜੇਕਰ ਉਹ ਧਰਨਾ ਲਾ ਕੇ ਬਹਿ ਜਾਂਦੇ ਨੇ ਉੱਥੇ, ਤਾਂ ਉਹਨਾਂ ਧਰਨਾ ਲਾਉਣਾ ਹੈਗਾ, ਕਿਉਂਕਿ ਜਿਹੜੀ ਖੇਤ ਨੀਤੀ ਆ ਜਿਹੜੀ ਬੀਤੇ ਲੰਮੇ ਸਮੇਂ ਤੋਂ ਸਰਕਾਰ ਦੀ ਨਲਾਇਕੀ ਕਰਕੇ, ਸਰਕਾਰ ਦੀ ਅਣਗਹਿਲੀ ਕਰਕੇ ਡੱਕੀ ਪਈ ਆ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਤਤਪਰ ਨੇ ਕਿ ਉਹਨਾਂ ਨੂੰ ਲਾਗੂ ਕਰਵਾਇਆ ਜਾਵੇ। ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਆਪਣੇ ਸੁਭਾਅ ਦੇ ਮੁਤਾਬਕ ਪੁਲਿਸ ਦਾ ਸਹਾਰਾ ਲਿਆ। ਹੁਣ ਵੇਖਦੇ ਹਾਂ ਕਿ ਜਿਹੜੇ ਪੁਲਿਸ ਅਧਿਕਾਰੀ ਨੇ ਕੀ ਕਿਸਾਨ ਨੇਤਾਵਾਂ ਨੂੰ ਸੰਤੁਸ਼ਟ ਕਰ ਪਾਉਂਦੇ ਆ ਜਾਂ ਨਹੀਂ ਕਰ ਪਾਉਂਦੇ। ਇਹ ਤਾਂ ਸਿੱਧੂ ਸਾਹਿਬ ਅੱਜ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ। ਪਰ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜੇਕਰ ਤੁਸੀਂ ਵਾਕਈ ਜਥੇਬੰਦੀਆਂ ਦੇ ਆਗੂਆਂ ਨੇਤਾਵਾਂ ਨਾਲ ਗੱਲ ਕਰਨੀ ਹੈ ਜਿਹੜੇ ਸੰਘਰਸ਼ੀਲ ਨੇ, ਤਾਂ ਘੱਟੋ ਘੱਟ ਉਹਨਾਂ ਨੁਮਾਇੰਦਿਆਂ ਨਾਲ ਵੀ ਸਾਲਸ ਬਣਾਓ ਜਿਨ੍ਹਾਂ ਨੁਮਾਇੰਦਿਆਂ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ। ਅਫਸਰਸ਼ਾਹੀ ਤਾਂ ਫਿਰ ਤੁਹਾਡੀ ਸਕੀ ਨਹੀਂ, ਅਫਸਰਸ਼ਾਹੀ ਦੇ ਉੱਤੇ ਜਿਸ ਤਰ੍ਹਾਂ ਪਹਿਲਾਂ ਹੀ ਖਬਰ ਦੀ ਗੱਲ ਕੀਤੀ ਆ ਕਿ ਜਿਹੜੀ ਅਫਸਰਸ਼ਾਹੀ ਉਹੀ ਤੁਹਾਡੀਆਂ ਪੂਛਾਂ ਚੁਕਾਈ ਜਾ ਰਹੀ ਆ, ਤੇ ਜੇਕਰ ਪੁਲਿਸ ਅਧਿਕਾਰੀਆਂ ਨੇ ਵੀ ਇਹੋ ਜਿਹਾ ਕੰਮ ਕਰਤਾ ਤਾਂ ਫਿਰ ਜਾਓਗੇ ਕਿੱਧਰ?
ਚਲੋ ਉਧਰ ਅਣਖੀ ਸਾਹਿਬ, ਅੱਜ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਮੋਰਚਾ ਲੱਗਿਆ ਕਿਸਾਨਾਂ ਦਾ, ਦੋ ਸੌ ਦਿਨ ਪੂਰੇ ਹੋਣ ਤੇ ਇੱਕ ਵੱਡਾ ਭਰਵਾਂ ਇਕੱਠ, ਸ਼ਕਤੀ ਪ੍ਰਦਰਸ਼ਨ ਜਿਹੜਾ ਕੀਤਾ ਜਾਣਾ, ਔਰ ਐਨ ਆਈ ਏ ਦੇ ਵੱਲੋਂ ਜਿਹੜੀਆਂ ਕੱਲ ਰੇਡਾਂ ਹੋਈਆਂ ਨੇ ਔਰ ਕਿਸਾਨ ਆਗੂ ਕਹਿੰਦੇ ਆ ਕਿ ਇਹਨਾਂ ਰੇਡਾਂ ਦੇ ਰਾਹੀਂ ਸਾਡਾ ਸੰਘਰਸ਼ ਜਿਹੜਾ ਤਾਰਪੀਡੋ ਕਰਨ ਦੀ ਕੋਸ਼ਿਸ਼ ਹੈ ਸਰਕਾਰ ਦੀ। ਕਿਵੇਂ ਦੇਖਦੇ ਹੋ ਕਿ ਅੱਜ ਉੱਥੇ ਜਿਹੜਾ ਵੱਡੇ ਪੱਧਰ ਤੇ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ?
ਆ ਸੁਖਵਿੰਦਰ ਜੀ, ਸ਼ੰਭੂ ਖਨੌਰੀ ਬਾਰਡਰ ਤੇ ਦੋ ਸੌ ਦਿਨ ਅੱਜ ਪੂਰੇ ਹੋ ਚੱਲੇ ਨੇ। ਦੋ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਸੰਘਰਸ਼ ਸ਼ੁਰੂ ਕੀਤਾ ਗਿਆ ਸੀ, ਤਾਂ ਇਸ ਸੰਘਰਸ਼ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਉੱਥੇ ਧਰਨਾ ਦੇ ਰਹੀਆਂ ਨੇ, ਉਹਨਾਂ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਦਾ ਪੂਰਨ ਤੌਰ ਤੇ ਜਿਹੜਾ ਇੱਕ ਪ੍ਰੋਗਰਾਮ ਆ ਉਹ ਬਣਾਇਆ ਗਿਆ, ਜਿਸ ਦੇ ਤਹਿਤ ਟਰੈਕਟਰ ਟਰਾਲੀਆਂ ਹੋਰ ਕਿਸਾਨ ਆਗੂ ਨੂੰ ਉੱਥੇ ਪਹੁੰਚਣ ਵਾਸਤੇ ਕਿਹਾ ਗਿਆ। ਇੱਕ ਮਾਰਚ ਜਿਹੜਾ ਉਹ ਵੀ ਕੱਢਿਆ ਜਿਹੜਾ ਜਾਣਾ ਹੈਗਾ। ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਦੀਆਂ ਕੱਲ੍ਹ ਖਬਰਾਂ ਜਿਹੜੀਆਂ ਛਪੀਆਂ ਐਨ ਆਈ ਏ ਦੇ ਰਾਹੀਂ ਜਾਂ ਜਿਸ ਤਰੀਕੇ ਛਾਪੇਮਾਰੀ ਹੋਈ, ਸਰਵਣ ਸਿੰਘ ਪੰਧੇਰ ਦਾ ਵੀ ਮੈਂ ਆ ਬਿਆਨ ਜਿਹੜਾ ਸੁਣਦਾ ਰਿਹਾ ਸਾਂ ਕਿ ਸਾਨੂੰ ਡਰਾਉਣ ਦੀਆਂ, ਧਮਕਾਉਣ ਦੀਆਂ ਤਿਆਰੀਆਂ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਅਸੀਂ ਉੱਠਾਂਗੇ ਨਹੀਂ। ਹੁਣ ਸਿੱਧੂ ਸਾਹਿਬ, ਇਹ ਸੰਘਰਸ਼ ਵਾਹਵਾ ਲੰਮਾ ਦੋ ਸੌ ਦਿਨ ਹੋ ਚੱਲਿਆ, ਕਰੀਬ ਯਾਨੀ ਕਿ ਪੌਣਾ ਕੁ ਸਾਲ ਜਿਹੜਾ ਹੋ ਚੱਲਿਆ। ਹੁਣ ਉਹਦੇ ਬਾਵਜੂਦ ਵੀ ਜੇਕਰ ਕੇਂਦਰ ਸਰਕਾਰ ਤੇ ਦੂਜੇ ਪਾਸੇ ਹਰਿਆਣਾ ਸਰਕਾਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੀ, ਤੇ ਕੇਂਦਰ ਸਰਕਾਰ ਦਾ ਕੋਈ ਵੀ ਵਿਅਕਤੀ ਅਜੇ ਤੱਕ ਗੱਲਬਾਤ ਕਰਨ ਨੂੰ ਸਾਹਮਣੇ ਨਹੀਂ ਆਇਆ, ਜਦੋਂ ਕਿ ਨਵੀਂ ਸਰਕਾਰ ਨੂੰ ਬਣਿਆ ਵੀ ਤਿੰਨ ਜਾਂ ਚਾਰ ਮਹੀਨੇ ਹੋ ਚੱਲੇ ਆ, ਤਾਂ ਇਸ ਸੰਘਰਸ਼ ਦੇ ਭਵਿੱਖ ਬਾਰੇ ਜ਼ਰੂਰ ਜਿਹੜਾ ਕਿਸਾਨ ਨੇਤਾਵਾਂ ਨੂੰ ਸੋਚਣਾ ਚਾਹੀਦਾ। ਕੇਵਲ ਉੱਥੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕਰਕੇ ਜਾਂ ਇਸ ਤਰੀਕੇ ਦਾ ਪ੍ਰੋਗਰਾਮ ਜਿਹੜਾ ਨਹੀਂ ਉਹ ਕਰਨਾ ਚਾਹੀਦਾ ਜਿਹਦੇ ਨਾਲ ਕੇਵਲ ਤੇ ਕੇਵਲ ਇੱਕੋ ਅਸੀਂ ਕਹਿ ਸਕਦੇ ਥਕਾਵਟ ਜਿਹੀ ਜਿਹੜੀ ਆ ਮਹਿਸੂਸ ਹੋਵੇ। ਕੋਈ ਇੱਕ ਸਿੱਕੇ ਬਾਅਦ ਜਿਹੜਾ ਪ੍ਰੋਗਰਾਮ ਆ ਉਹ ਐਲਾਨ ਜਿਹੜਾ ਹੁਣ ਕਰਨਾ ਚਾਹੀਦਾ। ਬੇਸ਼ੱਕ ਸਰਵਣ ਸਿੰਘ ਪੰਧੇਰ ਹੋਣੀ ਕਹਿੰਦੇ ਆ ਕਿ ਇਹ ਜਿਹੜਾ ਕਿਸਾਨੀ ਸੰਘਰਸ਼ ਆ ਹੁਣ ਸਾਡਾ ਨਹੀਂ ਰਿਹਾ, ਬਲਕਿ ਭਾਰਤ ਦੇ ਵੱਖ-ਵੱਖ ਸੂਬਿਆਂ ਦਾ ਵੀ ਸਮਰਥਨ ਜਿਹੜਾ ਉਹਨਾਂ ਨੂੰ ਮਿਲ ਰਿਹਾ। ਤੇ ਸਿੱਧੂ ਸਾਹਿਬ, ਜੇਕਰ ਸਮਰਥਨ ਮਿਲ ਰਿਹਾ ਤਾਂ ਫਿਰ ਇਸ ਸੰਘਰਸ਼ ਦੀ ਜਿਹੜੀ ਰੂਪਰੇਖਾ ਆ ਹੁਣ ਅਜਿਹੀ ਸ਼ੰਭੂ ਬਾਰਡਰ ਤੇ ਨਹੀਂ ਹੋਣੀ ਚਾਹੀਦੀ। ਇਸ ਦੀ ਰੂਪਰੇਖਾ ਅਜਿਹੀ ਹੋਣੀ ਚਾਹੀਦੀ ਆ ਕਿ ਜਿਹੜੇ ਲੋਕ ਸੰਘਰਸ਼ ਦੇ ਵਿੱਚ ਗਏ ਨੇ ਉਹਨਾਂ ਨੂੰ ਇਸ ਤਰ੍ਹਾਂ ਲੱਗੇ ਕਿ ਹਾਂ ਭਈ ਉਹ ਕੁਝ ਕਮਾ ਕੇ ਪਰਤਣਗੇ, ਨਾ ਕਿ ਹਾਰ ਕੇ ਪਰਤਣ। ਜਦੋਂ ਕਿ ਹੁਣ ਇਸ ਮੋਰਚੇ ਦੇ ਉੱਤੇ ਸੁਪਰੀਮ ਕੋਰਟ ਦੀਆਂ ਨਜ਼ਰਾਂ ਵੀ ਜਿਹੜੀਆਂ ਲੱਗੀਆਂ ਨੇ, ਉਹ ਵੀ ਗੱਲਬਾਤ ਸਾਲਸ ਵਿੱਚ ਬਣਾਈ, ਹਾਈ ਕੋਰਟ ਵੀ ਇਸ ਮੁੱਦੇ ਤੇ ਆ ਰਹੀ ਆ। ਸਮੇਂ-ਸਮੇਂ ਤੇ ਤਾਂ ਸਾਰੀਆਂ ਨੇ ਜਿਹੜਾ ਦਖਲ ਅੰਦਾਜ਼ੀ ਕੀਤੀ ਆ, ਪਰ ਅਸਲ ਜਿਹੜੀ ਦਖਲ ਅੰਦਾਜ਼ੀ ਆ ਉਹ ਕੇਂਦਰ ਸਰਕਾਰ ਵੱਲੋਂ ਭੇਜੇ ਸਾਲਸ ਤੇ ਨਿਰਭਰ ਕਰਦੀ ਹੈ ਕਿ ਉਹ ਕਦੋਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨਦੇ ਨੇ, ਕਦੋਂ ਸੁਣਦੇ ਨੇ। ਬਾਕੀ ਅੱਜ ਦਾ ਇਹ ਇਕੱਠ ਜਿਹੜਾ ਦੇਖੋ ਕੇਂਦਰ ਸਰਕਾਰ ਦੇ ਉੱਤੇ ਜਾਂ ਹਰਿਆਣਾ ਸਰਕਾਰ ਦੇ ਉੱਤੇ ਕਿਹੋ ਜਿਹਾ ਪ੍ਰਭਾਵ ਪਾਉਂਦਾ, ਕਿਉਂਕਿ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ, ਉੱਥੋਂ ਲੱਗਦਾ ਕਿ ਅੱਜ ਇੱਕ ਭਰਵਾਂ ਇਕੱਠ ਜਿਹੜਾ ਆ ਸ਼ੰਭੂ ਬਾਰਡਰ ਤੇ ਜਿਹੜਾ ਜ਼ਰੂਰ ਹੋ ਸਕਦਾ।
ਚਲੋ ਅਣਖ ਸਾਹਿਬ ਦੇ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।